ਭਾਜੀ, ਕੀ ਨਾਮ ਤੁਹਾਡਾ?
ਮੇਰਾ ਜੀ ਕਾਲਾ ਮੁਕਤਸਰੀ ਹੈ ਜੀ।
ਇਹ ਜਿਹੜਾ ਇੱਥੇ ਟੋਇਆ ਪਿਆ, ਕਿੰਨਾ ਚਿਰ ਹੋ ਗਿਆ ਜੀ ਇਹਨੂੰ?
ਇਹਨੂੰ ਘੱਟੋ ਘੱਟ ਜੀ 12 ਤੋਂ 15 ਦਿਨ ਹੋ ਗਏ ਜੀ ਇਹ ਟੋਏ ਨੂੰ, ਠੀਕ ਹੈ ਜੀ। ਤੇ ਕਿਸੇ ਪ੍ਰਸ਼ਾਸਨ ਨੂੰ ਇੰਨਾ ਅਸੀਂ ਕਿਹਾ, ਠੀਕ ਹੈ ਜੀ, ਮੇਲਾਂ ਵੀ ਪਾਈਆਂ ਸੀਗੀਆਂ, ਪਰ ਕਿਸੇ ਪ੍ਰਸ਼ਾਸਨ ਨੇ ਸਾਨੂੰ ਸੁਣਿਆ ਨਹੀਂ। ਜਿਹੜਾ ਐਵਰਸ਼ੈਨ ਦਾ ਮੰਨ ਕੇ ਚਲੋ ਐਵਰਸ਼ੈਨ ਆ, ਉਹਦੇ ਸਾਹਮਣੇ ਨਾ ਇੱਕ ਮੰਨ ਕੇ ਟੋਆ ਪਿਆ, ਹੌਲ ਪਿਆ ਸੀਗਾ, ਉਹ 6 ਮਹੀਨੇ ਹੋ ਗਏ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਅੱਜ ਜਿਹੜਾ ਪ੍ਰਸ਼ਾਸਨ ਕਿਵੇਂ ਇੱਥੇ ਆ ਗਿਆ ਜੀ?
ਅੱਜ ਆਹੀ ਧਰਨਾ ਲਾਇਆ ਸੀ ਅਸੀਂ।
ਅੱਛਾ ਜੀ।
ਧਰਨੇ ਤੋਂ ਬਿਨਾਂ ਇਹ ਗੱਲ ਹੀ ਨਹੀਂ ਸੁਣਦਾ ਜੀ।
ਨਹੀਂ, ਘਟਨਾ ਕੀ ਵਾਪਰੀ
ਇਹ ਧਰਨਾ ਕਿਹਨਾਂ ਵੱਲੋਂ ਲਾਇਆ ਗਿਆ ਸੀ?
ਇਹ ਧਰਨਾ ਕਿਸਾਨਾਂ ਵੱਲੋਂ ਲਾਇਆ ਗਿਆ ਸੀਗਾ। ਜਿਹੜੇ ਹਾਂਜੀ, ਪਿੰਡ ਵਾਲੇ ਸੀ।
ਪਿੰਡ ਵਾਲੇ?
ਜਿਹੜੇ ਆਪਣਾ ਆ ਕਬਰ ਵਾਲਾ ਤੇ ਵਧਾਈਆਂ ਪਿੰਡ ਹੈ ਜਿਹੜਾ, ਠੀਕ ਹੈ, ਇਹਦੇ ਵੱਲੋਂ ਧਰਨਾ ਲਾਇਆ ਗਿਆ ਸੀਗਾ, ਕਿਉਂਕਿ ਤੁਸੀਂ ਦੇਖੋ ਜੀ ਬੱਚਿਆਂ ਵਾਲੀਆਂ ਵੈਨਾਂ, 60-70 ਬੱਚੇ ਹੁੰਦੇ ਆ, ਉਹ ਵੈਨ ਡਿੱਗਣ ਲੱਗੀ ਸੀ ਵਿੱਚ ਹੀ, ਕਿਉਂਕਿ ਤੁਹਾਨੂੰ ਪਤਾ ਰਾਤ ਨੂੰ ਵੀ ਬੰਦਾ ਆਉਂਦਾ, ਜਲਾਲਾਬਾਦੋਂ ਆਉਂਦਾ ਜਾਂ ਮੁਕਤਸਰੋਂ ਜਲਾਲਾਬਾਦ ਨੂੰ ਜਾਂਦਾ, ਨਹੀਂ ਪਤਾ ਲੱਗਦਾ, ਠੀਕ ਹੈ।
ਕਿਹੜਾ ਪਿੰਡ ਜੀ?
ਤੁਸੀਂ ਗਾਂਹ ਜਾ ਕੇ ਥੋੜਾ ਜਿਹਾ ਮਾੜਾ ਜਿਹਾ ਨਾ ਦਿਖਾਇਓ, 15 ਫੁੱਟ ਜਮਾਂ ਸੜਕ ਆ ਜਿਹੜੀ ਥੱਲੋਂ ਖਾਲੀ ਹੋਈ ਪਈ ਆ, ਬਿਲਕੁਲ ਖਾਲੀ। ਜਿੱਥੇ ਮੰਨ ਕੇ ਚਲੋ ਕੈਂਟਰ ਆਇਆ ਨਾ, ਜਿੱਥੇ ਉਹ ਤੁਹਾਨੂੰ ਲੱਕੜਾਂ ਦਿਸਦੀਆਂ ਹੋਣਗੀਆਂ ਪਈਆਂ, ਉੱਥੇ ਜਾ ਕੇ ਤੁਸੀਂ ਆਪਦਾ ਕੈਮਰਾ ਥੋੜਾ ਜਿਹਾ ਵਿਖਾ ਕੇ ਆਇਓ, ਜਮਾਂ ਖਾਲੀ ਹੋਈ ਪਈ ਆ।
ਇਹ ਜਿਹੜਾ ਅੱਜ ਹਾਦਸਾ ਹੋਇਆ, ਇਹਦਾ ਕੌਣ ਜ਼ਿੰਮੇਵਾਰ ਹੈ?
ਇਹ ਜ਼ਿੰਮੇਵਾਰ ਤਾਂ ਦੇਖੋ ਜੀ, ਆਪਾਂ ਤਾਂ ਸਰਕਾਰ ਨੂੰ ਹੀ ਠਹਿਰਾਵਾਂਗੇ, ਕਿਉਂਕਿ ਆਪਾਂ ਇਹਨਾਂ ਨੂੰ ਕਿਹਾ ਸੀਗਾ, 6 ਮਹੀਨੇ ਹੋ ਗਏ, 15 ਦਿਨ ਪਹਿਲਾਂ ਹੋ ਗਏ ਆਹ ਪੱਟੇ ਨੂੰ, ਮੰਨ ਕੇ ਪਤਾ ਨਹੀਂ ਕੀ ਗੱਲ ਆ ਵੀ ਮੌਤ ਦੀ ਉਡੀਕ ਕਰ ਰਹੇ ਆ ਕੋਈ ਪ੍ਰਸ਼ਾਸਨ। ਰਹੀ ਗੱਲ ਇਹ ਆ, ਜਿਹੜਾ ਕਾਕਾ ਐਮਐਲਏ ਆਮ ਆਦਮੀ ਪਾਰਟੀ ਦਾ, ਉਹਦਾ ਜਿਹੜਾ ਲਾਂਘਾ ਉਹ ਇਹ ਰੋਡ ਟੱਪਦਾ, ਠੀਕ ਆ, ਡੇਲੀ ਉਹਦਾ ਅਪ ਡਾਊਨ ਹੁੰਦਾ। ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਐਮਐਲਏ ਹੋਣ ਦੇ ਬਾਵਜੂਦ ਵੀ ਬੰਦੇ ਨੇ ਬੋਲਿਆ ਨਹੀਂ ਕੁਝ ਵੀ।
ਅੱਜ ਜਿਹੜਾ ਮੋਟਰਸਾਈਕਲ ਡਿੱਗਿਆ, ਇਹਦਾ ਪਤਾ ਲੱਗਿਆ ਵੀ ਕੌਣ ਸੀ, ਕਿੱਥੋਂ ਦੇ ਸੀ?
ਇਹ ਬੰਦੇ ਦਾ ਜਮਾਂ ਨਹੀਂ ਪਤਾ ਲੱਗਿਆ ਜੀ। ਦੋ ਬੰਦੇ ਸੀਗੇ, ਇੱਕ ਬੰਦਾ ਤਾਂ ਮੰਨ ਕੇ ਜਿਹੜੇ ਬੀਐਸਐਫ ਵਾਲੇ ਫਿਰਦੇ ਹੁੰਦੇ ਸੜਕਾਂ ਦੇ, ਐਸਐਫ ਵਾਲੇ, ਠੀਕ ਹੈ ਜੀ, ਉਹ ਇੱਕ ਬੰਦਾ ਤਾਂ ਚੱਕ ਕੇ ਲੈ ਗਏ ਆ।
ਇਹ ਕਿੰਨੇ ਵਜੇ ਦੀ ਘਟਨਾ ਹੈ ਜੀ?
ਇਹ ਰਾਤ ਦੀ 11 ਵਜੇ ਦੀ ਘਟਨਾ।
ਦੂਸਰਾ ਬੰਦੇ ਦਾ ਜੀ?
ਦੂਸਰੇ ਬੰਦੇ ਦਾ ਨਹੀਂ ਪਤਾ ਲੱਗਿਆ ਜੀ। ਉਹ ਮੰਨ ਕੇ ਜਿਹੜੇ ਆਪਣੇ ਮੈਡਮ ਆਏ ਸੀਗੇ, ਐਸਡੀਐਮ ਹੀ ਆ ਨਾ?
ਹਾਂਜੀ।
ਉਹ ਮੈਡਮ ਆਏ ਸੀਗੇ, ਉਹ ਕਹਿੰਦੇ ਵੀ ਆਪਾਂ ਛਾਣਬੀਨ ਕਰਾਂਗੇ, ਕਿਉਂਕਿ ਇੱਕ ਗ੍ਰੇ ਕਲਰ ਦੀ ਉਧਰ ਚੱਪਲ ਤੁਸੀਂ ਦਿਖਾ ਸਕਦੇ ਹੋ, ਇੱਕ ਨੀਲੀ ਚੱਪਲ ਉਹ ਪਈ ਆ। ਇਹਨਾਂ ਦੋਵਾਂ ਦਾ ਅੰਦਾਜ਼ਾ ਲਾ ਕੇ ਆਪਾਂ ਨੂੰ ਦੋ ਬੰਦੇ ਲੱਗਦੇ ਆ।
ਕਲੀਅਰ ਹੋਊਗਾ। ਹੁਣ ਇਹ ਵਾਲਾ ਦੇਖ ਲਓ, ਐਡਾ ਵੱਡਾ ਖੱਡਾ ਕਿੰਨੇ ਦਿਨ ਪਹਿਲਾਂ ਦਾ ਧਿਆਨ ਚ ਲਿਆਇਆ, ਫਿਰ ਇਸ ਤੋਂ ਇੱਕ ਅੱਗੇ ਆ, ਉਹ ਬਿਲਕੁਲ ਹੀ ਖੋਖਲਾ ਹੋਇਆ ਪਿਆ।
ਕੱਲ ਰਿਪੋਰਟ ਆਈ ਜਿਹੜਾ ਅੱਗੇ ਖੱਡਾ ਹੈ।
ਹਾਂ।
ਇਹਨੇ ਜਦੋਂ ਖੱਡਾ ਹੈ ਮੈਡਮ, ਆਪਾਂ ਜਿਹੜੀ ਸੜਕ ਦੇ ਉੱਤੇ ਮਿੱਟੀ ਖੁਰੀ ਹੈ ਜਿਹੜੀ, ਜੇਸੀਬੀ ਲਾ ਕੇ ਸੜਕ ਹਟਾ ਕੇ ਵੀ ਹੋਰ ਸੜਕ ਨਾ ਹੋਵੇ।
ਨਹੀਂ, ਕੀ ਤੁਸੀਂ ਇੱਥੇ ਕੁਝ ਡਿਵਾਈਡਰ ਲਗਾਏ ਹੋਏ ਸੀ?
ਲੱਗੇ ਬੈਰੀਕੇਡ ਲੱਗੇ ਹੋਏ ਮੈਡਮ, ਉਸ ਸਾਈਡ ਬੈਰੀਕੇਡ ਲੱਗੇ ਹੋਏ, ਸਾਈਡ।
ਮੈਮ, ਇੱਕ ਬੇਨਤੀ ਹੈ ਜੀ, ਦੇਖੋ, 6 ਮਹੀਨੇ ਪਹਿਲਾਂ ਇਹਨਾਂ ਨੂੰ ਮੈਂ ਵੀਡੀਓ ਪਾਈ, ਉਦੋਂ ਨਹੀਂ ਯਾਦ ਆਇਆ ਇਹਨਾਂ ਨੂੰ? ਪੁੱਛੋ।
ਪਤਾ ਗੱਲ ਕੀ ਹੈ, ਜਿਹੜਾ ਉਹ ਪਹਿਲਾਂ ਵਾਲਾ ਖੱਡਾ, ਉਹਦੀ 15 ਦਿਨ ਹੋ ਗਏ ਇਹ ਖੱਡੇ
6 ਮਹੀਨੇ ਪਹਿਲਾਂ ਵੀਡੀਓ ਪਾਈ ਮੈਂ ਉਦੋਂ ਮੈਨੂੰ ਪਤਾ ਕੀ ਗੱਲ ਹੈ ਇਹਨਾਂ ਮੈਮ, ਵੀਡੀਓ ਤੇ ਕਹਿੰਦੇ ਅਸੀਂ ਮੰਨਦੇ ਨਹੀਂ, ਰਿਟਨ 'ਚ ਲਿਖ ਕੇ ਦੇ ਦਿਓ ਤੁਸੀਂ ਉੱਥੋਂ।
ਮੈਡਮ, ਉਸ ਤੋਂ ਇਲਾਵਾ ਨਾ
ਇਹ ਦੁਰਘਟਨਾ ਹੋਏ ਤੋਂ ਬਾਅਦ ਦੇ ਵਿੱਚ ਹੀ ਪਤਾ ਲੱਗਣਾ ਜੀ।
ਇਹ ਅੱਜ ਮੋਟਰਸਾਈਕਲ ਡਿੱਗਾ ਜੀ, ਅੱਜ ਸਾਰੇ ਇਕੱਠੇ ਹੋਏ ਮੈਮ, ਤਾਂ ਆਏ, ਸੁਬਾਹ ਨਹੀਂ ਆਏ।
ਹੋ ਗਿਆ ਜੀ।
ਧਰਨਾ ਲਾਉਣਾ ਪਿਆ, ਨਹੀਂ ਤਾਂ ਸਾਡਾ ਜੀ ਨਹੀਂ ਕਰਦਾ ਸੀਗਾ ਜੀ।
ਮੈਡਮ, ਬੈਰੀਕੇਡਿੰਗ ਆਪ
ਕਿਉਂਕਿ ਸਕੂਲਾਂ ਵਾਲੀਆਂ ਵੈਨਾਂ ਵੀ ਜਾਂਦੀਆਂ ਬਾਕੀ।
ਚਲੋ, ਇਹ ਤਾਂ ਤੁਹਾਡੇ ਐਕਸੀਅਨ ਸਾਹਿਬ ਜਵਾਬ ਦੇਣਗੇ ਕੀ ਹੈ ਡੀਸੀ ਸਾਹਿਬ ਨੂੰ, ਕੀ ਨਹੀਂ।
ਕਿੰਨਾ ਯਾਰ, ਉਹਨਾਂ ਆਪਦੇ ਵਹੀਕਲ ਤੇ ਲਿਆਏ ਆ ਉਹ। ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਕੀ ਕਰੋਗੇ?
ਕੌਣ ਲੈ ਕੇ ਆਇਆ ਵਹੀਕਲ ਤੇ?
ਇਹ ਤਾਂ ਤੁਸੀਂ
ਸ਼ੈਲਰ ਵਾਲੇ ਲੈ ਕੇ
ਜਿੱਦਣ ਤੁਸੀਂ ਆਪਣੇ ਵਧਾਈ ਵਾਲੇ ਉੱਥੇ ਪਾਈਪ ਪਾ ਰਹੇ ਸੀਗੇ, ਵਧਾਈ ਉਹ ਸੇਮ ਨਾਲ ਦੇ ਪੁਲ ਤੇ ਪਾਈਪ ਪਾਈ ਜਾਂਦੇ ਸੀ ਨਾ, ਉਦੋਂ ਤੁਹਾਨੂੰ ਬੰਦਿਆਂ ਨੇ ਕਿਹਾ ਵੀ ਸੜਕ ਬੈਠੀ ਪਈ ਆ।
ਹਾਂਜੀ, ਅੱਗੇ।
ਉਦੋਂ ਸਰ ਮੈਂ ਆਪ ਕਹਿ ਕੇ ਆਇਆ, ਤੁਹਾਡਾ ਜੇਈ ਸੀ ਉੱਥੇ, ਕਹਿੰਦੇ ਰਿਟਰਨ 'ਚ ਲਿਖ ਕੇ ਦੇ ਦਿਓ, ਫਿਰ ਕਰ ਦਾਂਗੇ।
ਰਿਪੇਅਰ ਕਰਾਈ
ਤੁਸੀਂ ਇਹ ਦੱਸੋ ਵੀ ਬਾਕੀ ਕਹਾਣੀ ਆਪਾਂ ਪ੍ਰੈਕਟੀਕਲੀ ਗੱਲ ਕਰੀਏ।
ਹਾਂਜੀ।
ਹੁਣ ਇਹਦਾ ਹੱਲ ਕੱਢੋ। ਉਹ ਜਿਹੜੀ ਸਾਰੀ ਸੜਕ ਉਧਰੋਂ ਵੀ ਬੈਠੀ ਪਈ ਹੈ।
ਹਾਂਜੀ ਮੈਡਮ।
ਆ ਪਿੱਛੋਂ ਵੀ ਬੈਠੀ 15 ਫੁੱਟ ਥੱਲੇ।
ਸਰ, ਇਹਨਾਂ ਦੀ ਕੋਈ ਬੈਰੀਕੇਡਿੰਗ ਨਹੀਂ ਹੈਗੀ ਜੀ। ਕਰਾਈ ਜਾਂਦੀ ਪਿੱਛੇ ਜਿਹੜਾ ਮਗਰਲੇ ਖੱਡੇ
ਉੱਥੇ ਬੈਰੀਕੇਡ ਪਈ, ਉਹਨੂੰ ਤਾਂ 6 ਮਹੀਨੇ ਹੋ ਗਏ ਗਿਆ ਨੂੰ।
ਆਹ ਖੱਡੇ ਸਾਨੂੰ ਪਤਾ ਹੀ ਬੈਰੀਕੇਡਿੰਗ ਕਰਾ ਦਿੱਤੀ ਮੈਡਮ।
ਜਿਹੜਾ ਆਹ
ਨਹੀਂ ਹੋਣਾ।
ਇਹਦਾ ਹੱਲ ਕਰੋ ਜੀ, ਉਹ ਪਿਛਲੇ ਦਾ ਹੱਲ ਕਰੋ ਜੀ ਤੇ ਉਹ ਅਗਲੇ ਦਾ ਹੱਲ ਕਰੋ ਜੀ।
ਤੁਸੀਂ ਬਾਕੀ ਸਾਰੇ ਕੰਮ ਛੱਡ ਕੇ ਇਹ ਕਾਰਵਾਈ ਅੱਜ ਕਰੋ।
ਚੋਂ ਇੱਥੇ ਕੀ ਮਾਮਲਾ ਕੀ ਸੀਗਾ? ਪਹਿਲਾਂ ਤਾਂ ਮਾਮਲਾ ਤਾਂ
ਇੱਥੇ ਜਨਾਬ, ਇੱਥੇ ਨਾ ਸੀਵਰ ਲਾਈਨ ਦੀ ਲੀਕ ਹੋ ਗਈ ਸੀਗੀ। ਪਾਈਪ ਦਾ ਵੀ ਪਾਣੀ ਖੁਰਨ ਲੱਗ ਗਿਆ ਸੀਗਾ, ਮਿੱਟੀ ਖੁਰਦੀ ਪਈ ਸੀਗੀ, ਸੜਕ ਤੋਂ ਮਿੱਟੀ ਨਿਕਲੀ ਜਾਂਦੀ ਸੀ। ਉਹਦੇ ਵਿੱਚ ਅਸੀਂ ਕੀ ਕੀਤਾ ਸੀਗਾ, ਜੀਸੀਬੀ ਮੰਗਾ ਕੇ ਸੜਕ ਜਿਹਨੀ ਖੁਰੀ ਸੀਗੀ ਹੁਣ ਥੱਲੇ ਬਿਠਾਤਾ ਤੇ ਇੱਕ ਓਪਨ ਚੈਨਲ ਬਣਾਤਾ ਵੀ ਆਪਣਾ ਸੀਵਰ ਦਾ ਪਾਣੀ ਚੱਲਦਾ, ਕਿਉਂਕਿ ਬਰਸਾਤ ਦਾ ਸੀਜ਼ਨ ਹੈ, ਐਸਟੀਪੀ ਬੰਦ ਕਰਨਾ ਬਹੁਤ ਮਤਲਬ ਰਿਸਕੀ ਕੰਮ ਹੈ, ਐਸਟੀਪੀ ਚਲਾਉਣਾ ਪੈਂਦਾ। ਓਪਨ ਚਲਾਤਾ ਸੀਗਾ, ਬੈਰੀਕੇਡਿੰਗ ਕਰਤੀ ਸੀਗੀ। ਠੀਕ ਹੈ ਜੀ। ਪਾਈਪ ਦਾ ਅਸੀਂ ਕੰਮ, ਪਾਈਪ ਮੰਗਾ ਲਈ ਸੀਗੀ। ਪਾਈਪ ਦਾ ਕੰਮ ਥੋੜ੍ਹੇ ਜਿਵੇਂ 10 ਦਿਨ ਪਹਿਲਾਂ ਲੋਡ, 10 ਦਿਨ ਪਹਿਲਾਂ ਆਪਾਂ ਕਿਹਾ ਸੀਗਾ ਹੁਣ ਠੇਕੇਦਾਰ ਨੂੰ ਤੇ ਉਹ ਆਪਾਂ ਕੰਮ ਸ਼ੁਰੂ ਕਰਾ ਦੇਣਾ ਸੀਗਾ। ਅਸੀਂ ਬੈਰੀਕੇਡ ਇਸੇ ਵਾਸਤੇ ਕੀਤੀ ਸੀ ਵੀ ਰਾਤ ਨੂੰ ਜਿਹੜੀ ਕਲਰ ਪਲੇਟ ਲਾਈਟਾਂ ਹੁੰਦੀ, ਜਿਹੜੀ ਟੇਪ ਹੁੰਦੀ ਰੈੱਡ ਲਾਈਟ ਵਾਲੀ, ਉਹ ਵੀ ਲਾਈ ਹੋਈ ਸੀ ਬੈਰੀਕੇਡ ਤੇ ਵੀ ਤਾਂ ਕੋਈ ਇੰਸੀਡੈਂਟ ਨਾ ਹੋਵੇ।
ਪਰ ਲੋਕ ਕਹਿੰਦੇ ਵੀ ਕੋਈ ਵੀ ਇੱਥੇ ਨਹੀਂ ਸੀਗਾ, ਵੀ ਜੇਕਰ ਬੈਰੀਕੇਡ ਲਾਇਆ ਹੁੰਦਾ ਵੀ ਉਹ ਨਾ ਲੰਘਦੇ ਮੋਟਰਸਾਈਕਲ ਵਾਲੇ, ਕਾਰਾਂ ਤੱਕ ਇੱਥੋਂ ਲੰਘੀਆਂ, ਕਾਰਾਂ ਡਿੱਗੀਆਂ। ਕਹਿੰਦੇ ਕੋਈ ਬੈਰੀਕੇਡ ਨਹੀਂ ਲੱਗੀ ਹੋਈ ਸੀ, ਜਿਸ ਦੇ ਕਾਰਨ ਇਹ ਹਾਦਸਾ ਹੋਇਆ।
ਤੁਸੀਂ ਆਪ ਵੇਖ ਸਕਦੇ ਹੋ, ਬੈਰੀਕੇਡ ਟੁੱਟੇ ਹੋਏ ਪਏ।
ਬੈਰੀਕੇਡ ਲੱਗੇ ਸੀਗੇ ਜੀ,
ਬੈਰੀਕੇਡ ਲੱਗੇ ਹੋਏ ਸੀਗੇ, ਬੈਰੀਕੇਡ ਲੱਗੇ ਹੋਏ ਸੀਗੇ, ਬੈਰੀਕੇਡ ਦੇ ਵਿੱਚ
ਪਰ ਇੰਨਾ ਲੰਮਾ ਸਮਾਂ ਕਿਉਂ ਨਹੀਂ ਕਰਾਇਆ ਗਿਆ ਵੀ 15 ਦਿਨ ਹੋ ਗਏ, ਕਹਿੰਦਾ ਅਧਿਕਾਰੀ ਵੀ ਕੋਈ ਪਹੁੰਚਿਆ ਨਹੀਂ ਗਾ।
ਪਿੱਛੇ ਜਿਹੜਾ ਨਾ ਬਰਸਾਤਾਂ ਕਰਕੇ ਪਿੱਛੇ ਆਪਣੇ ਤੁਹਾਨੂੰ ਪਤਾ ਪਾਣੀ ਭਰਿਆ ਪਿਆ ਸੀ, ਐਸਟੀਪੀ ਦਾ ਚਲਾਉਣਾ ਪੈ ਰਿਹਾ ਸੀ।
ਕਦੋਂ ਤੱਕ ਸਹੀ ਹੋ ਜਾਊਗਾ ਹੁਣ ਇਹ?
ਨਾ ਆਹ ਤਾਂ ਰਿਪੇਅਰ ਕਰ, ਜਿਵੇਂ ਅਗਲੀ ਲੀਕੇਜ ਹੋ ਗਈ ਕਿਤੇ, ਜਿਵੇਂ ਕੱਲ੍ਹ ਨੋਟਿਸ ਆਇਆ ਅਗਲੀ ਲੀਕੇਜ ਗਿਆ, ਉਹ ਚੱਕਰ ਮੈਂ ਹੁਣ ਕੀ ਲੱਗਦਾ ਐਵੇਂ ਆ ਵੀ ਜਿਹੜਾ ਉਸ ਐਸਟੀਪੀ ਤੋਂ ਲੈ ਕੇ ਜਿਹੜੀ ਅਗਲੀ ਪਾਈਪ ਆ ਨਾ ਸਾਰੀ ਖੁੱਲੀ ਹੈ।
ਲੱਗਦਾ ਕਿ ਪਹਿਲਾਂ ਆ ਜਾਂਦੇ ਕਿ ਹਾਦਸੇ ਨਾ ਹੁੰਦੇ।
ਨਾ ਅਸੀਂ ਤਾਂ ਦੇਖੋ ਬੈਰੀਕੇਡਿੰਗ, ਜੇ ਅਸੀਂ ਬੈਰੀਕੇਡਿੰਗ ਨਾ ਕੀਤੀ ਹੁੰਦੀ ਫਿਰ ਤਾਂ ਅਸੀਂ ਮੰਨਦੇ ਵੀ ਹਾਂ ਅਸੀਂ ਖੁੱਲ੍ਹਾ ਛੱਡਤਾ ਕਰਦਾ ਜੀ। ਜਿਹੜਾ ਵੀ ਦੇਖੋ ਜੀ ਕੋਈ ਕੰਮ ਚੱਲਦਾ ਆਪਣਾ, ਭਾਵੇਂ ਮਹੀਨੇ ਦਾ ਕੰਮ ਭਾਵੇਂ ਡੇਢ ਮਹੀਨੇ ਦਾ ਕੰਮ, ਬੈਰੀਕੇਡਿੰਗ ਕਰਦੇ ਹਾਂ ਪਹਿਲਾਂ ਹੀ। ਸਾਡੇ ਕੋਲ ਬੈਰੀਕੇਡਿੰਗ ਕੀਤੀ ਹੋਈ ਸੀ।
ਹੁਣ ਕਿੰਨਾ ਟਾਈਮ 'ਚ ਸਹੀ ਹੋਊਗਾ?
ਬੈਰੀਕੇਡਿੰਗ ਅਸੀਂ ਲਿਖਿਆ ਵੀ ਹੋਇਆ ਵੀ ਅੱਗੇ ਜਲ ਸਪਲਾਈ ਦਾ ਕੰਮ ਚਾਲੂ ਹੈ।
ਹੁਣ ਕਿੰਨਾ ਚਿਰ ਸਹੀ ਹੋਊਗਾ ਜੀ, ਕਿੰਨੇ ਟਾਈਮ 'ਚ?
ਆਹ ਤਾਂ ਇੱਕ ਵਾਰ ਜਿਵੇਂ ਬਾਹਰ ਕਢਾ ਕੇ ਜੀ ਇੱਕ ਵਾਰ ਓਪਨ ਚਲਾ ਦਾਂਗਾ ਅੱਜ ਤਾਂ ਜੀ। ਦਿਨੇ ਕੰਮ ਕਰਨਾ, ਐਸਟੀਪੀ ਬੰਦ ਕਰਾਂਗੇ, ਪਿੱਛੇ ਏਰੀਆ ਭਰ ਜੂਗਾ, ਦਿਨੇ ਪੋਸੀਬਲ ਨਹੀਂ ਹੋਣਾ। ਰਾਤ ਨੂੰ ਆਹ ਚਲਾ ਦਾਂਗੇ। ਹੁਣ ਅਗਲੇ ਖੱਡੇ ਦਾ ਅਸੀਂ ਵੇਖਦੇ ਹਾਂ ਜਿਸ ਵੇਲੇ ਕਰਕੇ ਵੀ ਕਿੰਨੇ ਡੈਮੇਜ ਹੋਏ, ਕਿੰਨੀ ਪਾਈਪ ਡੈਮੇਜ ਹੋਈ ਹੈ।
ਇਸ ਤੋਂ ਅੱਗੇ 15-20 ਫੁੱਟ ਤੇ ਇੱਕ ਹੋਰ ਹੋਲ ਹੈ। ਹੋਲ ਉਹ ਛੋਟਾ ਹੈ, ਪਰ ਉਸ ਦੇ ਥੱਲੇ 15-20 ਫੁੱਟ ਸੜਕ ਥੱਲੋਂ ਖਾਲੀ ਹੋ ਚੁੱਕੀ। ਕੀ ਪ੍ਰਸ਼ਾਸਨ ਹਲੇ ਉਡੀਕਦਾ ਪਿਆ ਵੀ ਕੋਈ ਉਹਦੇ ਤੇ ਘਟਨਾ ਹੋਵੇ ਤਾਂ ਅਸੀਂ ਕਾਰਵਾਈ?
ਸਾਨੂੰ ਕੱਲ੍ਹ ਹੀ ਉਹਦੀ ਨੌਲੇਜ ਮਿਲੀ ਸੀ। ਸਾਨੂੰ ਕੋਲ ਇਹਦੀ ਨੌਲੇਜ ਸੀਗੀ, ਕੱਲ੍ਹ ਸਾਨੂੰ ਨੌਲੇਜ ਮਿਲੀ ਸੀ, ਰਾਤ ਦੀ ਪਲੈਨਿੰਗ ਸੀਗੀ। ਕੱਲ੍ਹ ਸਰ ਬੰਦੇ ਅਵੇਲੇਬਲ ਨਹੀਂ ਹੋਏ, ਉਹਦੇ ਕਰਕੇ ਅੱਜ ਬੁਲਾ ਕੇ ਉਹ ਜਿਵੇਂ ਆਹ ਕੀਤਾ ਹੈ, ਮੋਟੀ ਮਿੱਟੀ ਥੱਲੇ ਸੁੱਟ ਕੇ ਓਪਨ ਚੈਨਲ ਬਣਾ ਦੇਂਗੇ।
ਇਹਦਾ।
ਵਧੀਆ ਬਣਿਆ ਸੀਗਾ, ਟੁੱਟਿਆ ਕਿਉਂ? ਇਹ ਪਹਿਲਾਂ ਧਿਆਨ ਨਹੀਂ ਦਿੱਤਾ ਗਿਆ ਜਾਂ ਕੀ ਸੀਗਾ?
ਆਹ ਪਾਈਪਲਾਈਨ ਨਹੀਂ ਬਦਲੀ ਗਈ, ਪਾਈਪਲਾਈਨ ਬਦਲੀ ਗਈ, ਆ ਪਾਈਪਲਾਈਨ ਬਦਲੀ ਨਹੀਂ ਗਈ, ਆ ਪਾਈਪਲਾਈਨ ਪੁਰਾਣੀ ਹੈ।
ਕਿਹਦੀ ਗਲਤੀ ਮੰਨਦੇ ਹੋ?
ਗਲਤੀ ਹੁਣ ਦੇਖੋ ਜੋ ਜਿੰਨਾ ਮੈਨੂੰ ਐਗਜ਼ੈਕਟ ਨਹੀਂ ਪਤਾ, 2011 12 ਦੇ ਸ਼ਾਇਦ ਹੋ ਗਈ ਆ, ਪਾਈਪਲਾਈਨ ਪਈ ਹੋਊਗੀ ਉਸ ਟਾਈਮ ਦੀ, ਤੇ ਉਹ ਪਾਈਪਲਾਈਨ ਹੁਣ ਗਲੀ ਗਈ।
ਇੱਕ ਸਰ, ਸ਼ਹਿਰ ਦੇ ਲੋਕਾਂ ਦੀ ਬੜੀ ਸ਼ਿਕਾਇਤ ਹੈ ਜੀ, ਸੀਵਰੇਜ ਵਿਭਾਗ ਦਾ ਕੋਈ ਵੀ ਅਧਿਕਾਰੀ ਫੋਨ ਨਹੀਂ ਚੱਕਦਾ।
ਦੇਖੋ ਜਨਾਬ, ਮੇਰੇ ਕੋਲ ਫਾਟਕ ਪਰ ਏਰੀਆ ਹੈ ਜੀ, ਠੀਕ ਹੈ ਜੀ, ਤੇ ਜਿੰਨੇ ਵੀ ਮੈਨੂੰ ਫੋਨ ਆਉਂਦੇ ਮੈਂ ਮੇਰੇ ਪਿਕ ਕੀਤੇ ਜਾਂਦੇ, ਮੇਰੇ ਜੇ ਵੀ ਨਾਲ ਹੈ ਜੀ, ਜਿੰਨੇ ਹੁੰਦੇ ਫੋਨ ਪਿਕ ਕਰਦੇ ਆ ਅਸੀਂ। ਵੀ ਸਾਡੇ ਵੱਲੋਂ ਜੇ ਕੋਈ ਪਰਸਨਲੀ ਕੋਈ ਕਹੇ, ਤੁਸੀਂ ਸਾਨੂੰ ਦੱਸ ਸਕਦੇ ਵੀ ਮੈਂ ਪਰਸਨਲੀ ਮੈਂ ਫੋਨ ਨਹੀਂ ਚੱਕਿਆ, ਕੋਈ ਨਹੀਂ ਚੱਕੇ, ਅਸੀਂ ਆਪਦੀ ਜ਼ਿੰਮੇਵਾਰੀ ਲੈਂਦੇ ਹਾਂ, ਅਸੀਂ ਫੋਨ ਚੱਕਦੇ ਹਾਂ। ਤੇ ਜਿਹੜੇ ਉਹਨਾਂ ਹੱਲ ਵਾਸਤੇ ਵੀ ਅਸੀਂ ਟੈਂਕਰ ਮੰਗਾਏ ਹੋਏ ਆ, ਉਹ ਵੀ ਅੱਗੇ।
ਸਰ, ਇੱਕ ਫਾਟਕੋਂ ਬਾਹਰ ਬਾਗਲੀ ਗਲੀ ਦਾ ਜਿਹੜਾ ਸੀਵਰੇਜ ਸਿਸਟਮ ਹੈ, ਉਹ ਆਏ ਦਿਨ ਹੀ ਬਲੋਕੇਜ ਹੀ ਰਹਿੰਦਾ ਹੈ।
ਹਾਂਜੀ। ਉਹਦਾ ਜੀ ਦਿੱਕਤ ਕੀ ਸੀ, ਉਹਦਾ ਸੀਗਾ ਜਦੋਂ ਪਾਣੀ ਆਉਂਦਾ ਉਹ ਡਿਸਪੋਜ਼ਲ ਜਲਾਲਾਬਾਦ ਉੱਤੇ, ਠੀਕ ਹੈ ਜੀ। ਉੱਥੇ ਲਗਾਤਾਰ ਕੀ ਹੈ, ਦੋ ਪੰਪ ਸੀ, ਦੋ ਮੋਟਰਾਂ ਸੀਗੀਆਂ 100 HP ਵਾਲੀ, ਉਹ ਇੱਕ 24 ਘੰਟੇ ਟਾਈਮ ਦੇ ਵਿੱਚ ਸੜ ਗਈ ਦੋਵੇਂ।
ਸਰ, ਉਸ ਗਲੀ ਦੇ ਵਿੱਚ ਸਾਰੇ ਜਿਹੜੇ ਆਪਣੇ ਬਰਸਾਤੀ ਚੈਂਬਰ ਫੁੱਲ ਭਰੇ ਪਏ ਆ ਜੀ, ਕਿ ਇੱਕ ਦੋ ਬਰਸਾਤੀ ਚੈਂਬਰ ਦੀ ਪਾਈਪਾਂ ਪੈਣ ਵਾਲੀਆਂ।
ਮੈਂ ਬਰਸਾਤੀ ਚੈਂਬਰ ਜਿਹੜਾ ਹੁੰਦਾ ਉਹ ਕਮੇਟੀ ਕੋਲ ਹੁੰਦਾ ਜੀ।
ਅੱਛਾ ਜੀ।
ਉਹ ਸਾਡੇ ਕੋਲ ਨਹੀਂ, ਸਾਡੇ ਕੋਲ ਮੇਨ ਸੀਵਰ ਹੁੰਦਾ।
ਮੇਨ ਸੀਵਰੇਜ ਤੇ ਬਹੁਤ ਪ੍ਰੋਬਲਮ ਆ।
ਸਰ, ਜੇ ਬਾਗ ਬਾਗ ਵਾਲੀ ਗਲੀ ਦੀ ਗੱਲ ਕਰਦੇ ਹੋ, ਉੱਥੇ ਆਪਾਂ ਅੱਜ ਵੀ ਮੌਕਾ ਚੈੱਕ ਕਰਾ ਚੁੱਕੇ ਹਾਂ।
ਕਦੋਂ ਤੱਕ ਹੱਲ ਹੋਏਗੀ ਸੀਵਰੇਜ? ਆਦਰਸ਼ ਨਗਰ ਜੀ, ਗਾਂਧੀ ਨਗਰ, ਆਦਰਸ਼ ਨਗਰ ਜੀ।
ਉਹ ਨਹੀਂ ਮੋਟਰ ਬੰਦ ਨਾ ਚੱਲੇ ਤਾਂ ਉੱਥੇ ਕੀ ਨਿਕਾਸੀ ਰਾਹ ਨਹੀਂ ਸੀ, ਨਿਕਾਸੀ ਨਹੀਂ ਹੋ ਸਕਦਾ ਵੀ ਉਹ ਕਿਤੇ ਆਪਾਂ ਕਹੀਏ ਜਿਵੇਂ ਖਾਲੀ ਪਲਾਟ ਵੀ ਕੋਈ ਕਿਤੇ ਨਿਕਲ, ਉਹ ਆਪਸ਼ਨ ਉੱਥੇ ਹੈ।
ਤੇ ਸਰ, ਹੁਣ ਇਹ ਕਦੋਂ ਤੱਕ ਹੱਲ ਹੋ ਸਕਦਾ ਹੈ ਕੋਈ ਸੀਵਰੇਜ ਦਾ?
ਚੱਲਦੀ ਹੈ ਤਾਂ ਹੱਲ ਹੋਇਆ।
ਕਦੋਂ ਤੱਕ ਹੱਲ ਹੋਏਗਾ ਜੀ ਹੁਣ?
ਕਿਸ ਚੀਜ਼ ਦਾ?
ਸੀਵਰੇਜ ਦਾ ਜਿਹੜਾ
ਜਿਹੜਾ ਮੇਨ ਜਿਹੜਾ ਆ ਮੇਨ ਲਾਈਨ ਹੋ ਗਈ ਸਾਰੀਆਂ ਮੇਨ ਲਾਈਨ ਦੇ ਆਪਣੀ ਸੀ ਐਸਟੀਮੇਟ ਜੀ ਦੋ ਮੇਨ ਸਿਟੀ ਫਾਟਕ ਪਰ ਏਰੀਆ ਤੇ ਉਹ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ, ਉਹ ਕਹਿੰਦੇ ਆਪਾਂ ਨੂੰ ਇਸ ਹਫਤੇ ਦੇ ਵਿੱਚ ਵਿੱਚ ਅਪਰੂਵਲ ਆ ਜੂਗੀ ਆਪਾਂ ਨੂੰ। ਅਪਰੂਵਲ ਆਉਣ ਤੋਂ ਬਾਅਦ ਮੇਨ ਲਾਈਨ ਸਫਾਈ ਹੋ ਜੂਗੀ। ਜਿਹੜੀ ਸਫਾਈ ਦਾ ਮਸਲਾ ਜਿਹੜਾ ਹੈਗਾ, ਇੱਕ ਆਪਣਾ ਸਿਵਲ ਲਾਈਨ ਬੈਠੀ ਸੀਗੀ ਜੀ, ਉਹਦਾ ਵੀ ਅਪਰੂਵਲ ਆ ਗਈ ਆਪਾਂ ਨੂੰ ਵੀ ਮਤਲਬ ਐਡਮਿਨ ਅਪਰੂਵਲ ਜਾਰੀ ਹੋ ਗਈ ਵੀ ਤੁਸੀਂ ਜਿਹੜਾ ਡੈਮੇਜ ਸੀ ਬਲੰਗ ਰੋਡ ਤੇ।
ਲੱਗਦਾ ਨਹੀਂ ਸੀ ਇਹ ਬਾਰਿਸ਼ਾਂ ਤੋਂ ਪਹਿਲਾਂ ਅਪਰੂਵਲ ਲੈਣੀ ਚਾਹੀਦੀ ਸੀ ਕਿਤੇ ਨਾ ਕਿਤੇ ਜਿਸ ਤਰ੍ਹਾਂ
ਦੇਖੋ ਜਨਾਬ, ਅਸੀਂ ਤਾਂ ਐਸਟੀਮੇਟ ਪਹਿਲਾਂ ਹੀ ਭੇਜਿਆ ਸੀਗਾ। ਦੇਖੋ, ਇਲੈਕਸ਼ਨ ਦਾ ਟਾਈਮ ਸੀਗਾ, ਜੋ ਵੀ ਸੀਗਾ, ਉਹਦੇ ਕਰਕੇ ਆਪਾਂ ਨੂੰ ਪਤਾ 3 ਮਹੀਨੇ ਪ੍ਰੋਸੈਸ ਸਾਰਾ ਡਿਲੇ ਹੋ ਗਿਆ ਸੀ।
ਕੋਈ ਸਫਾਈ ਦਾ ਵਗੈਰਾ ਕੋਈ ਖਰਚਾ ਵਗੈਰਾ ਕੋਈ ਹੈ ਆਪਣੇ ਕੋਲ?
ਹਾਂਜੀ।
ਸੀਵਰੇਜ ਦੀ ਸਫਾਈਆਂ ਦਾ ਕੋਈ ਖਰਚਾ?